ਦੇਖੋ, ਸ਼ਹੀਦ ਸਾਡੀ ਕੌਮ ਦਾ ਸਰਮਾਇਆ ਹੈ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀਆਂ ਸ਼ਹਾਦਤਾਂ ਦਾ, ਸਾਡੇ ਇਤਿਹਾਸ ਦਾ ਜਿੰਨਾ ਵੱਧ ਗਿਆਨ ਹੋਏਗਾ, ਓਨਾ ਵੱਧ ਮਾਣ ਹੋਏਗਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ। ਔਰ ਇੰਨਾ ਅਮੀਰ ਵਿਰਸਾ, ਜਿਹਦੇ 'ਚ ਐਡੀਆਂ ਵੱਡੀਆਂ ਵੱਡੀਆਂ ਸ਼ਹਾਦਤਾਂ, ਐਡੇ ਵੱਡੇ ਵੱਡੇ ਕੀਰਤੀਮਾਨ ਜਿਹਨੇ ਬਣਾਏ ਗਏ, ਉਹ ਸ਼ਾਇਦ ਹੀ ਕਿਸੇ ਕੌਮ ਕੋਲ ਹੋਣ ਜਿਹੜੇ ਆਪਣੀ ਕੌਮ ਕੋਲ। ਸੋ ਅੱਜ ਦਾ ਜਿਹੜਾ ਇਹ ਬੁੱਤ ਲਗਾਉਣ ਵਾਲਾ ਜਿਹੜਾ ਕਾਰਜਕ੍ਰਮ ਕੀਤਾ ਗਿਆ, ਮੈਂ ਤਾਂ ਕਹਿੰਦਾ ਵੀ ਇਹ ਬਹੁਤ ਹੀ ਵਧੀਆ ਕਾਰਜਕ੍ਰਮ ਹੈ। ਮੈਂ ਵਧਾਈ ਦਿੰਦਾ ਫਿਰੋਜ਼ਪੁਰ ਵਾਸੀਆਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ, ਸਾਡੇ ਐਮਐਲਏ ਸਾਹਿਬਾਨ ਨੂੰ ਵਧਾਈ ਦਿੰਦਾ, ਸਾਰੀਆਂ ਸੰਸਥਾਵਾਂ ਨੂੰ ਵਧਾਈ ਦਿੰਦਾ, ਕਿਉਂਕਿ ਜਿੰਨਾ ਇਹ ਸਾਡੀ ਡਿਊਟੀ ਆ। ਕਹਿੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਔਰ ਬਾਬੇ ਵੀ ਉਹ ਜਿਨ੍ਹਾਂ ਨੇ ਸਮਾਜ ਨੂੰ ਇਕੱਠਿਆਂ ਕਰਨ ਦੀ ਗੱਲ ਕੀਤੀ ਹੋਵੇ, ਰਾਮ, ਮੁਹੰਮਦ, ਸਿੰਘ, ਆਜ਼ਾਦ। ਅੱਜ ਤਾਂ ਸ਼ਕਤੀ ਲੈਣ ਵਾਸਤੇ ਸਮਾਜ ਨੂੰ ਤੋੜਨ ਲੱਗੇ ਹੋਏ ਲੋਕ, ਲੜਾਉਣ ਲੱਗੇ ਹੋਏ ਲੋਕ। ਸੰਭਲ ਦੇ ਵਿੱਚ ਕੀ ਹੋ ਰਿਹਾ, ਦੇਸ਼ ਦੇ ਵਿੱਚ ਕੀ ਕਰ ਰਹੇ ਆ, ਇਹ ਤੋੜ ਰਹੇ ਆ ਸਾਡੇ ਸਮਾਜ ਨੂੰ। ਲੇਕਿਨ ਸ਼ਹੀਦ ਊਧਮ ਸਿੰਘ ਨੇ ਦੇਖੋ ਇੱਥੋਂ ਚੱਲ ਕੇ ਕਿੱਥੇ ਜਾ ਕੇ ਸਾਡੀ ਡਿੱਗੀ ਪੱਗ ਸਾਡੇ ਸਿਰ ਤੇ ਚੱਕ ਕੇ ਰੱਖੀ ਔਰ ਉਹਨਾਂ ਦਾ ਸਨਮਾਨ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਅੱਜ ਮੈਂ ਆਪਦੇ ਆਪ ਨੂੰ ਬੜੇ ਭਾਗਾਂ ਵਾਲਾ ਸਮਝਦਾ ਕਿ ਮੈਂ ਅੱਜ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਯਾਦ ਕਰ ਰਿਹਾ ਔਰ ਉਹਨਾਂ ਦੇ ਬੁੱਤ ਲਵਾਉਣ ਦੀ ਜਿਹੜੀ ਰਸਮ ਹੈ, ਉਹਦੇ ਵਿੱਚ ਆਪਦੇ ਆਪ ਨੂੰ ਇੱਕ ਹਿੱਸਾ
ਸੈਂਟਰ ਸਾਹਿਬ, ਇਹ ਵੱਡਾ ਰੋਲ ਅਦਾ ਗਿਆਨੀ ਜ਼ੈਲ ਸਿੰਘ ਹੋਰਾਂ ਦਾ ਰਿਹਾ ਸੀ ਅਸਥੀਆਂ ਵਾਪਸ ਲਿਆਉਣ ਦੇ ਲਈ। ਉਸ ਤੋਂ ਬਾਅਦ ਹੀ ਆਦਮਖੋਰ ਬੁੱਤ ਜਿਹੜੇ ਆ ਲੱਗਣੇ ਸ਼ੁਰੂ ਹੋਏ। ਕੀ ਹੈਗਾ ਅੱਜ ਆਮ ਆਦਮੀ ਪਾਰਟੀ ਵੱਲੋਂ ਸ਼ਹੀਦਾਂ ਦੇ ਪ੍ਰਤੀ, ਮਾਨ ਸਾਹਿਬ ਵੀ ਪਿਛਲੇ ਦਿਨਾਂ ਹੋ ਕੇ ਗਏ ਆ, ਕੀ ਕੁਝ ਹੋਰ ਕਰਨ ਜਾ?
ਦੇਖੋ ਜੀ, ਸਭ ਤੋਂ ਵੱਡੀ ਜਿਹੜੀ ਗੱਲ ਇਹ ਹੈ ਵੀ ਜਿੰਨਾ ਅਸੀਂ ਆਪਦੇ ਵਿਰਸੇ ਦੀ ਸੇਵਾ ਕਰਾਂਗੇ, ਓਨਾ ਲੋਕ ਮਾਣ ਦੇਣਗੇ। ਜੇ ਸਵਰਗੀ ਗਿਆਨੀ ਜ਼ੈਲ ਸਿੰਘ ਨੇ ਸ਼ਹੀਦ ਊਧਮ ਸਿੰਘ ਹੋਰਾਂ ਦੀਆਂ ਅਸਥੀਆਂ ਨੂੰ, ਸ਼ਹੀਦ ਊਧਮ ਸਿੰਘ ਹੋਰਾਂ ਨੂੰ ਸਨਮਾਨ ਦਿੱਤਾ, ਸਤਿਕਾਰ ਦਿੱਤਾ, ਤੇ ਫਿਰ ਦੇਸ਼ ਨੇ ਕਿੰਨਾ ਸਤਿਕਾਰ ਦਿੱਤਾ ਤੁਸੀਂ। ਰਾਸ਼ਟਰਪਤੀ ਬਣਨਾ, ਦੇਸ਼ ਦਾ ਗ੍ਰਹਿ ਮੰਤਰੀ ਬਣਨਾ ਬਹੁਤ ਵੱਡੀ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ ਬਣਨਾ ਬਹੁਤ ਵੱਡੀ ਗੱਲ ਹੈ, ਔਰ ਉਹ ਵੀ ਬੇਦਾਗ ਰਹਿਣਾ। ਸੋ ਮੈਂ ਇਹ ਤੋਂ ਆਪਾਂ ਨੂੰ ਇਹ ਸਿੱਖਣ ਵਾਲੀ ਗੱਲ ਹੈ ਕਿ ਸਾਨੂੰ ਆਪਣੇ ਸ਼ਹੀਦਾਂ ਦਾ ਵੱਧ ਤੋਂ ਵੱਧ ਸਨਮਾਨ ਕਰਨਾ ਪੈਂਦਾ, ਫਿਰ ਸਾਨੂੰ ਸਭ ਤੋਂ ਸਨਮਾਨ
ਭਗਤ ਸਿੰਘ ਵਰਗੇ ਸ਼ਹੀਦਾਂ ਨੂੰ ਅਜੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ।
ਉਹ ਪਿੱਛੇ ਜਿਹੇ ਕੁਝ ਇੱਕ ਹੋਰ ਰਾਜਨੀਤਿਕ ਪਾਰਟੀ ਵਾਲਿਆਂ ਨੇ ਕਹਿੰਦੇ ਸੀ ਵੀ ਤੁਸੀਂ ਧੱਕਾ ਕਰ ਰਹੇ ਹੋ, ਅਸੀਂ ਸ਼ਹੀਦ ਭਗਤ ਸਿੰਘ ਦਾ ਬੁੱਤ ਦਾ ਅਸੀਂ ਉਦਘਾਟਨ ਕਰਾਂਗੇ। ਉਹ ਇਹ ਗੱਲਾਂ ਨਾਲ ਨਾ ਕਰੋ। ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਜੇ ਵਾਕਈ ਤੁਸੀਂ ਸ਼ਹੀਦਾਂ ਦਾ ਮਾਣ ਸਨਮਾਨ ਕਰਨਾ ਚਾਹੁੰਦੇ, ਸ਼ਹੀਦ ਭਗਤ ਸਿੰਘ ਦਾ ਮਾਣ ਸਨਮਾਨ ਕਰਦੇ, ਜਿਹਦੇ ਤੇ ਸਾਰਾ ਦੇਸ਼ ਮਾਣ ਕਰਦਾ। ਅਸੀਂ ਤਾਂ ਕਰਦੇ ਹੀ ਹਾਂ ਕਿਉਂਕਿ ਸਾਡਾ ਵੱਡਾ ਵਡੇਰਾ ਉਹ, ਸਾਡੀ ਮਿੱਟੀ ਦਾ ਪੁੱਤ ਆ ਉਹ। ਲੇਕਿਨ ਜੇ ਤੁਸੀਂ ਵੀ ਕਰਦੇ ਹੋ, ਜਿਹੜੇ ਆਪਦੇ ਆਪ ਨੂੰ ਦੇਸ਼ ਦੀ ਪਾਰਟੀ ਦੀ ਗੱਲ ਕਰਦੇ ਆ, ਭਾਰਤੀ ਜਨਤਾ ਪਾਰਟੀ, ਮੈਂ ਨਾਂ ਲੈ ਹੀ ਦਿੰਦਾ, ਤੇ ਫਿਰ ਉਹਨਾਂ ਨੂੰ ਗੱਲਾਂ ਨਾਲੋਂ ਉਹਨਾਂ ਦੇ ਐਕਸ਼ਨਾਂ 'ਚ ਦਿਸਣਾ ਚਾਹੀਦਾ। ਦੇਸ਼ ਦੀ ਤਰੱਕੀ ਦੀ ਗੱਲ ਕਰਨੀ ਚਾਹੀਦੀ ਹੈ। ਉਹ ਕਿਸਾਨ ਦਾ ਪੁੱਤ ਸੀ ਸ਼ਹੀਦ ਭਗਤ ਸਿੰਘ। ਕਿਸਾਨਾਂ ਨੂੰ ਤੁਸੀਂ ਅੱਜ ਰੋਲ ਰਹੇ ਹੋ, ਡਾਂਗਾਂ ਮਾਰ ਰਹੇ ਹੋ, ਗੋਲੀਆਂ ਮਾਰ ਰਹੇ ਹੋ। ਕਿਸਾਨਾਂ ਦੀ ਜਿਹੜੀ ਮੰਗ ਹੈ, ਜਾਇਜ਼ ਮੰਗ ਹੈ, ਐਮਐਸਪੀ, ਉਹ ਨਹੀਂ ਦੇ ਰਹੇ। ਸੋ ਇਹ ਦੇਣਾ ਚਾਹੀਦਾ। ਔਰ ਸਭ ਤੋਂ ਪਹਿਲਾਂ ਜੇ ਸ਼ਹੀਦ ਭਗਤ ਸਿੰਘ ਦਾ ਮੋਦੀ ਸਾਹਿਬ ਨਾਂ ਲੈਂਦੇ ਆ ਨਾ, ਜਾਂ ਅਮਿਤ ਸ਼ਾਹ ਨਾਂ ਲੈਂਦੇ ਆ, ਜਾਂ ਕੋਈ ਹੋਰ ਬੀਜੇਪੀ ਵਾਲੇ ਨਾਂ ਲੈਂਦੇ ਆ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਕਿ ਪਹਿਲਾਂ ਉਹਨਾਂ ਨੂੰ ਔਨ ਰਿਕਾਰਡ ਸ਼ਹੀਦ ਦਾ ਦਰਜਾ ਦੇਣ। ਵੈਸੇ ਉਹਨਾਂ ਦੇ ਦਰਜਾ ਦੇਣ ਨਾਲ ਫਰਕ ਨਹੀਂ ਪੈਣਾ, ਲੇਕਿਨ ਜਦੋਂ ਕੇਂਦਰ ਸਰਕਾਰ, ਜਿਹੜੀ ਸਰਕਾਰ ਬੈਠੀ ਹੈ, ਉਹ ਜਾਂ ਤਾਂ ਡਰਾਮਾ ਨਾ ਕਰੇ ਜਾਂ ਫਿਰ ਦਰਜਾ ਦੇ।
ਸਪੀਕਰ ਸਾਹਿਬ, ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਸ਼ਹੀਦਾਂ ਨੂੰ ਕੌਣ ਯਾਦ ਰੱਖੇਗਾ?
ਦੇਖੋ, ਬਾਹਰ ਜਾ, ਸਾਨੂੰ ਤਾਂ ਬਾਬੇ ਨਾਨਕ ਨੇ ਕਹਿਤਾ ਵੀ ਜਿਹੜੇ ਚੰਗੇ ਹੋ ਉੱਜੜ ਜਾਓ। ਕੋਈ ਐਡੀ ਗੱਲ ਨਹੀਂ। ਸ਼ਹੀਦ ਤਾਂ ਸਾਰੀ ਦੁਨੀਆ 'ਚ ਸਾਡਾ ਤਾਂ ਸਾਡੀਆਂ ਤਾਂ ਜਿਹੜੀਆਂ ਸਿਲੇਬਸ ਲੱਗੇ ਹੋਏ ਆ ਸਾਡੀਆਂ ਕੁਰਬਾਨੀਆਂ ਦੇ, ਸਾਡੀਆਂ ਗੱਲਾਂ ਦੇ ਦੁਨੀਆ ਦੇ ਵਿੱਚ, ਇਕੱਲੇ ਇੱਥੇ ਨਹੀਂ। ਸੋ ਸ਼ਹੀਦਾਂ ਨੂੰ ਤਾਂ ਮਿਟਾਇਆ ਨਹੀਂ ਜਾ ਸਕਦਾ। ਹਾਂ, ਜਿਹੜੀ ਬਾਹਰ ਜਾਣ ਵਾਲੀ ਗੱਲ ਹੈ, ਬ੍ਰੇਨ ਡਰੇਨ ਵਾਲੀ ਗੱਲ ਹੈ, ਸਾਡੀ ਜਿਹੜੀ ਕੁਆਲਿਟੀ।